ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਦੋ ਦੇਸ਼ ਜਦੋਂ ਲੜਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਮਕਸਦ ਹੁੰਦਾ ਹੈ ਇੱਕ ਦੇਸ਼ ਦੇ ਉੱਪਰ ਕਬਜ਼ਾ ਕਰਨਾ। ਤੁਸੀਂ ਦੇਖਿਆ ਹੋਣਾ ਕਿ ਦੋ ਦੇਸ਼, ਦੋ ਸਟੇਟ, ਦੋ ਰਾਜ ਜਿਹੜੇ ਨੇ, ਹਮੇਸ਼ਾ ਹੀ ਦੋ ਦੇਸ਼ਾਂ ਦੇ ਲੜਾਈ ਬਾਰੇ ਤੁਸੀਂ ਸੁਣਿਆ ਹੋਵੇਗਾ। ਹੁਣ ਵੀ ਕਈ ਮੁਲਕਾਂ ਦੇ ਵਿੱਚ ਲੜਾਈਆਂ ਚੱਲ ਰਹੀਆਂ ਨੇ, ਪਰ ਦੋ ਦੇਸ਼ ਅਜਿਹੇ, ਦੋ ਮੁਲਕ ਅਜਿਹੇ ਜਿਨ੍ਹਾਂ ਦੇ ਵਿਚਕਾਰ ਲੜਾਈ ਤਾਂ ਹੋਈ ਹੈ, ਪਰ ਇੰਨਾ ਵੱਡਾ ਕੋਈ ਕਾਰਨ ਨਹੀਂ ਸੀ। ਕਾਰਨ ਬੜਾ ਹੀ ਛੋਟਾ ਸੀਗਾ, ਸਿਰਫ ਇੱਕ ਰਸਗੁੱਲਾ। ਸੁਣ ਕੇ ਤੁਹਾਨੂੰ ਵੀ ਬੜਾ ਹੈਰਾਨੀ ਹੋ ਰਹੀ ਹੋਵੇਗੀ ਕਿ ਆਖਿਰ ਰਸਗੁੱਲੇ ਪਿੱਛੇ ਦੋ ਮੁਲਕ ਲੜ ਗਏ ਤੇ ਇਹ ਮੈਟਰ ਜਿਹੜਾ ਸੀਗਾ ਅਦਾਲਤ ਦੇ ਵਿੱਚ ਵੀ ਪਹੁੰਚ ਗਿਆ। ਤੇ ਹੁਣ ਸਵਾਲ ਉੱਠਦਾ ਹੈ ਕਿ ਆਖਿਰ ਰਸਗੁੱਲੇ ਪਿੱਛੇ ਲੜਾਈ ਕਿਉਂ ਹੋਈ ਹੈ ਤੇ ਕਿਸ ਨੂੰ ਹਾਰ ਮੰਨਣੀ ਪਈ ਤੇ ਕਿਹੜਾ ਮੁਲਕ ਜਿਸਨੇ ਜਿੱਤ ਹਾਸਲ ਕੀਤੀ ਹੈ। ਤਾਂ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਕਿ ਆਖਿਰ ਰਸਗੁੱਲਾ ਜਿਹੜਾ ਸੀ ਉਹ ਐਡਾ ਵੱਡਾ ਵਿਵਾਦ ਕਿਉਂ ਬਣਿਆ। ਤਾਂ ਗੱਲ ਕਰ ਰਹੇ ਸੀ ਅਸੀਂ ਰਸਗੁੱਲੇ ਦੀ। ਰਸਗੁੱਲਾ ਭਾਰਤ ਦੀਆਂ ਸਭ ਤੋਂ ਮਸ਼ਹੂਰ ਮਿਠਾਈਆਂ ਦੇ ਵਿੱਚੋਂ ਇੱਕ ਹੈ, ਪਰ ਇਹ ਮਿਠਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਆ ਗਈ, ਜਦੋਂ ਉੜੀਸਾ ਤੇ ਪੱਛਮੀ ਬੰਗਾਲ ਵਿਚਕਾਰ ਇਸ ਦੇ ਅਸਲ ਮੁੱਲ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ। ਉੜੀਸਾ ਦਾ ਦਾਅਵਾ ਕੀ ਸੀ ਕਿ ਉੜੀਸਾ ਨੇ ਕਿਹਾ ਸੀ ਰਸਗੁੱਲਾ ਉਹਨਾਂ ਦੇ ਮੰਦਰ ਜਗਨਨਾਥਪੁਰੀ ਦੇ ਨਾਲ ਜੁੜਿਆ ਹੋਇਆ ਹੈ, ਉੱਥੇ ਇਸ ਨੂੰ ਭਗਵਾਨ ਜਗਨਨਾਥ ਨੂੰ ਭੇਟ ਵਜੋਂ ਚੜਾਇਆ ਗਿਆ। ਉੜੀਸਾ ਦੇ ਲੋਕ ਇਸ ਨੂੰ ਖੀਰ ਮੋਹਨ ਵਜੋਂ ਵੀ ਜਾਣਦੇ ਨੇ। ਪੱਛਮੀ ਤੇ ਪੱਛਮੀ ਬੰਗਾਲ ਦਾ ਜੋ ਦਾਅਵਾ ਸੀ ਉਹ ਕਹਿੰਦਾ ਸੀ ਕਿ ਜਿਸ ਰਸਗੁੱਲੇ ਨੂੰ ਅੱਜ ਪੂਰੀ ਦੁਨੀਆ ਜਾਣਦੀ ਹੈ, ਉਹ ਉੱਨੀਵੀਂ ਸਦੀ ਦੇ ਵਿੱਚ ਕੋਲਕਾਤਾ ਦੇ ਮਸ਼ਹੂਰ ਮਿਠਾਈਆਂ ਬਣਾਉਣ ਵਾਲੇ ਨਵੀਨ ਚੰਦਰ ਦਾਸ ਨੇ ਬਣਾਇਆ ਸੀ। ਉਸਨੇ ਇਸ ਨੂੰ ਹੋਰ ਸਪੰਜੀ ਅਤੇ ਰਸਦਾਰ ਬਣਾਇਆ, ਜਿਸ ਕਾਰਨ ਇਹ ਹਰ ਘਰ ਦੇ ਵਿੱਚ ਮਸ਼ਹੂਰ ਹੋਇਆ। ਹੁਣ ਇਹ ਮਾਮਲਾ ਜਦੋਂ ਅਦਾਲਤ ਤੱਕ ਪਹੁੰਚਿਆ, ਜਦੋਂ ਵਿਵਾਦ ਖਤਮ ਨਹੀਂ ਹੋਇਆ ਤਾਂ ਦੋਵਾਂ ਰਾਜਾਂ ਨੇ ਜੀ I tag ਲਈ ਅਰਜ਼ੀ ਦਿੱਤੀ। ਇਹ ਟੈਗ ਦੱਸਦਾ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਉਹ ਕਿੱਥੇ ਕਿਸ ਨਾਲ ਜੁੜੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਪੱਛਮੀ ਬੰਗਾਲ ਨੂੰ ਬੰਗਾਲ ਰਸਗੁੱਲੇ ਦੇ ਲਈ ਜੀ I tag ਮਿਲਿਆ। ਇਸ ਦਾ ਮਤਲਬ ਇਹ ਹੈ ਕਿ ਬੰਗਾਲ ਦੇ ਵਿੱਚ ਬਣਿਆ ਰਸਗੁੱਲਾ ਹੁਣ ਕਾਨੂੰਨੀ ਤੌਰ ਤੇ ਬੰਗਾਲ ਦੀ ਵਿਸ਼ੇਸ਼ਤਾ ਮੰਨਿਆ ਜਾਵੇਗਾ। ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਉੜੀਸਾ ਨੂੰ ਉੜੀਸਾ ਰਸਗੁੱਲਾ ਦੇ ਲਈ ਇੱਕ ਵੱਖਰਾ ਜੀ I tag ਵੀ ਮਿਲਿਆ। ਇਸ ਦਾ ਮਤਲਬ ਇਹ ਹੈ ਕਿ ਦੋਵਾਂ ਰਾਜਾਂ ਨੂੰ ਆਪਣੇ ਆਪਣੇ ਰਸਗੁੱਲੇ ਦੇ ਅਧਿਕਾਰ ਮਿਲ ਗਏ। ਤਾਂ ਖਬਰ ਇਹ ਬੜੀ ਦਿਲਚਸਪ ਸੀ ਕਿਉਂਕਿ ਰਸਗੁੱਲੇ ਦੇ ਪਿੱਛੇ ਦੋ ਮੁਲਕ ਲੜ ਪਏ ਸੀਗੇ। ਦੱਸਦੇ ਕਿ ਅਦਾਲਤ ਦੇ ਵਿੱਚ ਮਾਮਲਾ ਪਹੁੰਚਣ ਤੋਂ ਬਾਅਦ ਦੋਵਾਂ ਮੁਲਕਾਂ ਨੂੰ ਰਸਗੁੱਲੇ ਬਣਾਉਣ ਦਾ ਅਧਿਕਾਰ ਮਿਲ ਗਿਆ। ਦੱਸ ਦਈਏ ਕਿ ਦੋਵਾਂ ਮੁਲਕਾਂ ਦੇ ਵਿੱਚ ਆਪਣੀ ਪਰੰਪਰਾ ਦੇ ਅਨੁਸਾਰ ਰਸਗੁੱਲੇ ਬਣਾਉਣ ਦਾ ਅਧਿਕਾਰ ਮਿਲਿਆ। ਦੱਸ ਦਈਏ ਕਿ ਦੋ ਰਸਗੁੱਲੇ ਹੁਣ ਭਾਰਤ ਦੇਸ਼ ਦੇ ਵਿੱਚ ਮਸ਼ਹੂਰ ਨੇ, ਇੱਕ ਬੰਗਾਲੀ ਰਸਗੁੱਲਾ ਜੋ ਹਲਕਾ ਚਿੱਟਾ ਹੁੰਦਾ ਹੈ, ਜ਼ਿਆਦਾ ਸਪੰਜੀ ਤੇ ਰਸਦਾਰ ਹੁੰਦਾ ਹੈ, ਤੇ ਦੂਸਰਾ ਰਸਗੁੱਲਾ ਜੋ ਉੜੀਸਾ ਦਾ ਆ, ਜਿੱਥੇ ਜੋ ਹਲਕਾ ਪੂਰਾ ਥੋੜਾ ਸਖਤ ਤੇ ਰਿਵਾਇਤੀ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ। ਤੇ ਇਸ ਤਰੀਕੇ ਨਾਲ ਦੋਹਾਂ ਮੁਲਕਾਂ ਨੂੰ ਰਸਗੁੱਲੇ ਬਣਾਉਣ ਦੀ ਪਰਮਿਸ਼ਨ ਮਿਲੀ, ਜਿਸ ਤੋਂ ਬਾਅਦ ਇਹ ਵਿਵਾਦ ਖਤਮ ਹੋਇਆ।